ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਬੱਚੀਆਂ ਦਿਖਾਵਾਂਗੇ, ਤਿੰਨ ਐਚ ਐਫ ਦੀਆਂ, ਇੱਕ ਦਿਖਾਵਾਂਗੇ ਐਰ ਸ਼ਹਿਰ ਦੀ ਬੱਚੀ, ਚਾਰ ਨਗ ਵਿਕਾਊ ਆ। ਰੇਟ ਤੇ ਡਿਟੇਲ ਬਾਰੇ ਵੀਰ ਨਾਲ ਕਰਦੇ ਆ ਗੱਲਬਾਤ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਬਈ ਨਾਮ ਕਰਨਾ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ।
ਨੱਬੇ ਚਾਰ ਸੌ ਪੰਦਰਾਂ ਤਰੇਹਠ ਇੱਕ ਸਤਾਰਾਂ।
ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸੌ ਸਤਾਰਾਂ।
ਹਾਂ ਬਈ।
ਅੱਜ ਆਪਾਂ ਦਿਖਾਵਾਂਗੇ ਚਾਰ ਬੱਚੀਆਂ ਹਨਾ।
ਹਾਂ ਬਈ।
ਪਹਿਲੇ ਨੰਬਰ ਜਿਹੜਾ ਨਿੱਕਾ ਬੱਚਾ ਦੇਖੀਏ ਨੇ ਆਪਾਂ, ਕਿੰਨੀ ਕੁ ਉਮਰ ਹੋਊਗੀ ਜੀ?
ਬਈ ਇਹਦੀ ਉਮਰ ਛੇ ਮਹੀਨਿਆਂ ਦੀ ਆ।
ਕੋਈ ਰਿਕਾਰਡ ਵਗੈਰਾ ਪਤਾ ਕੁਛ ਕਿ ਨਹੀਂ?
ਕੁਛ ਨਹੀਂ ਪਤਾ ਯਾਰ ਇਹਦਾ।
ਠੀਕ ਹੈ, ਐਵੇਂ ਕਹੇ ਜੀ ਨੜ ਗਿਆ ਵੱਢ ਗਿਆ ਹਨਾ, ਥਣ ਚਾਰ ਹੀ ਹੈ ਹਨਾ, ਹਾਲੇ ਫਿਰ ਬੱਚਾ ਦੁੱਧੋਂ ਹਟਾ ਹੀ ਲੱਗਦਾ ਹਨਾ।
ਹਾਂ, ਚਾਰ ਖਾਣਾ ਚਾਰ ਹੀ ਬਰੀਕ ਆ। ਹਾਂ ਹਾਂ, ਸਿੰਗ ਲਗਾਏ ਹੋਏ ਆ।
ਠੀਕ ਹੈ, ਸਿੰਗ ਬੱਚੇ ਦੇ ਦਗੇ ਹੋਏ ਆ ਤੇ ਉਮਰ ਛੇ ਕੁ ਮਹੀਨੇ ਲਗਭਗ ਇਹਦੀ ਹੈਗੀ ਆ। ਤੇ ਮੂੰਹ ਮੱਥਾ ਕੁਆਲਿਟੀ ਬੱਚੇ ਦੀ ਪੂਰੀ ਫੁੱਲ ਆ ਹਨਾ, ਪਾਣੀ ਦਾ ਧਿਆਨ ਤੋਰ ਦੀ ਬਾਹਰ ਨੰਬਰ।
ਹੂੰ ਪੂਰੀ ਫੁੱਲ ਆ ਬਈ।
ਸੋ ਬੱਚਾ ਦੇਖੋ ਪੂਰਾ ਟੌਪ ਕਲਾਸ, ਸੋਹਣੀ ਅੱਗੇ ਬੈਠ ਤਿਆਰ ਹੋਣੀ ਆ।
ਬਰੀਡ ਦੇ ਵਿੱਚ ਜਿੰਨੇ ਬੱਚੇ ਤਿਆਰ
ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਪੂਰੀ ਚੰਗੀ ਬੋਦੀਬਾਦੀ ਹੈ ਇਹਦੀ। ਤੇ ਨਿੱਕਾ ਨਿੱਕਾ ਕਰਨਾ ਜਾਤ ਬਰੀਡ ਦੇ ਵਿੱਚ ਆ, ਛੇ ਕੁ ਮਹੀਨੇ ਲਗਭਗ ਇਹਦੀ ਉਮਰ ਆ, ਦਸ ਪੰਜ ਦਿਨ ਇੱਧਰ ਉੱਧਰ ਹੋ ਸਕਦੇ ਆ। ਤੇ ਸੋਹਣੀ ਆਉਣ ਵਾਲੇ ਟਾਈਮ 'ਚ।
ਘੱਟ ਆ, ਛੇ ਮਹੀਨੇ ਤੋਂ ਪੰਜ ਸੱਤ ਦਿਨ ਹਜੇ ਇਹਦੀ।
ਠੀਕ ਹੈ,
ਹੂੰ
ਤੇ ਅੱਗੇ ਆਪਾਂ ਜਿਹੜੀ ਦੋ ਨੰਬਰ ਤੇ ਬੱਚੀ ਨਾਲ ਖੜੀ ਦੇਖੀ ਜਾਂਦੇ ਆ, ਇਹਦੀ ਵੀ ਝੋਲੀ ਝਾਲੀ ਚੰਗੀ ਆ ਹਨਾ,
ਹਾਂ, ਸੱਤ ਮਹੀਨਿਆਂ ਦੀ ਆ।
ਸੱਤ ਮਹੀਨੇ ਦੀ। ਇਹਦਾ ਫਿਰ ਭਾਅ ਕੀ ਰਹੂ ਇਹਨਾਂ ਦਾ?
ਹੂੰ ਆ ਜੋੜੇ ਦਾ ਪੱਚੀ ਹਜ਼ਾਰ ਚ ਆ।
ਮਾਨਤਾਨ ਹੋ ਜਾਊਗਾ,
ਹਾਂ, ਬਾਈ ਦਾ ਦੇ ਦਾਂਗੇ।
ਜੋੜਾ ਦੇ ਦਾਂਗੇ ਪਹਿਲੇ ਤੇ ਦੂਜੇ ਨੰਬਰ ਵਾਲਾ ਆਪਾਂ ਬਾਈ ਹਜ਼ਾਰ ਦਾ।
ਹਾਂ ਹਾਂ,
ਠੀਕ ਹੈ, ਕੱਲੀ ਕੱਲੀ ਲੈਣੇ ਕੱਲੀ ਕੱਲੀ ਵੀ ਮਿਲ ਜੂਗੀ।
ਕੱਲੀ ਕੱਲੀ ਵੀ ਦੇ ਦਾਂਗੇ ਯਾਰ।
ਠੀਕ ਹੈ, ਸੋ ਥਣ ਵਗੈਰਾ ਦੇਖੋ, ਝੋੜੀ ਝਾਲੀ ਦੇਖੋ, ਪੂਰੀ ਚੰਗੀ ਝੋੜੀ ਆ।
ਚਾਰ ਹੀ ਆ ਥਾਂ
ਠੀਕ ਹੈ, ਸੱਤ ਕੁ ਮਹੀਨੇ ਲਗਭਗ ਇਹਦੀ ਬੱਚੇ ਦੀ ਉਮਰ ਆ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਪੂਰੀ ਸੋਹਣੀ ਚੰਗੀ ਬੱਚੀ ਪਲੀ ਵੀ ਆ।
ਦੇ ਦੇ। ਆਈ ਦੁੱਧ ਹੁਣੀ ਹਟਾਈ ਸੀ ਹਜੇ ਉਹਨਾਂ ਨੇ।
ਠੀਕ ਹੈ, ਤੇ ਪੂਰੀ ਰਾਜੀ ਪਲੀ ਪੁਲੀ ਵੀ ਚੰਗੀ ਹੈ ਨਾ, ਗੌਰ ਵਗੈਰਾ ਵੀ ਚੰਗੀ ਇਹਦੀ ਹੋਈ ਵੀ ਆ।
ਹੂੰ ਹੂੰ
ਸੋ ਝੋਲੀ ਵਗੈਰਾ ਦੇਖੋ ਚੰਗੀ, ਤੇ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ ਇਹਦਾ, ਕਿਆ ਬਾਤ ਆ। ਬੋਦੀ ਬੋਦੀ ਦੇਖੋ, ਕੰਨ ਕੁੰਨ ਚੰਗਾ, ਪ੍ਰਿੰਟ ਪ੍ਰਿੰਟ ਬੱਚੀ ਦੇ ਬਹੁਤ ਜ਼ਿਆਦਾ ਚੰਗੇ ਆ। ਇਹ ਜੋੜਾ ਮਿਲ ਜੂ ਤੁਹਾਨੂੰ ਬਾਈ ਹਜ਼ਾਰ ਦਾ, ਪਹਿਲਾ ਨੰਬਰ ਤੇ ਦੂਜਾ ਨੰਬਰ। ਲਗਭਗ ਸੱਤ ਅੱਠ ਮਹੀਨੇ ਸਾਂਭ ਕੇ ਸੋਹਣੀਆਂ ਬੱਚੀਆਂ ਤਿਆਰ ਹੋਣ ਵਾਲੀਆਂ।
ਹੂੰ ਹੂੰ ਕੋਈ ਬਈ ਪਕਾਈ ਨਾ ਮਾਰੇ ਨਾ ਵੀ ਅੱਠ ਲੈ ਲਾ, ਨੌ ਲੈ ਲੈ, ਉਹ ਨਾ ਫੋਨ ਲਾਵੇ।
ਠੀਕ ਆ, ਆਪਾਂ ਦੋ ਜੈਨੂਨ ਰੁਪਏ ਮੰਗੇ ਹਨਾ।
ਹਾਂ ਹਾਂ ਬਈ।
ਅੱਗੇ ਤਿੰਨ ਨੰਬਰ ਆਪਾਂ ਐਰ ਸ਼ਹਿਰ ਦੀ ਬੱਚੀ ਦੇਖੀ ਜਾਂਦੇ ਹਨਾ।
ਹਾਂ ਬਈ।
ਠੀਕ ਹੈ, ਕਿੰਨੀ ਕੁ ਉਮਰ ਹੋਵੇ ਦੀ?
ਬਈ ਆ ਹੈਗੀ ਹੈਗੀ ਨੌ ਮਹੀਨਿਆਂ ਦੀ, ਉਹ ਦਸ ਦੀ ਆ।
ਠੀਕ ਹੈ, ਥਣ ਚਾਰ ਹੀ ਹੈ ਹਨਾ।
ਥਣ ਚਾਰ ਹੀ ਆ ਬਈ, ਦਿਖਾ।
ਠੀਕ ਹੈ, ਥਣ ਚਾਰ ਆ, ਓਕੇ ਜਮਾ।
ਹੂੰ
ਤੇ ਇਹਦਾ ਫਿਰ ਭਾਅ ਯਾਰ ਆਪਾਂ ਕੀ ਰੱਖਿਆ?
ਆ ਬਈ ਜੋੜੇ ਦਾ ਮੁੱਲ ਫੋਨ ਤੇ ਕਰ ਦਾਂਗੇ ਯਾਰ, ਮੈਂ ਤਾਂ ਕਹਿੰਦੀ ਜਮਾ ਜਾਇਜ਼ ਹੋਊਗਾ।
ਜਾਇਜ਼ ਹੋਊਗਾ। ਠੀਕ ਹੈ, ਤੋਰੀ ਬਾਹਰ ਨੂੰ। ਸੋ ਇਹ ਜੋੜੇ ਦਾ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਜਾਇਜ਼ ਰੇਟ ਹੋਊਗਾ। ਬੱਚਾ ਸੋਹਣਾ ਕੰਮ ਵਿੱਢਿਆ, ਵਪਾਰ ਦਾ ਕੰਮ ਆ, ਤੇ ਰੇਟ ਕਹਿੰਦਾ ਜੈਨੂਅਨ ਹੀ ਰੱਖਣੇ ਆਪਾਂ ਜਮਾ। ਤੇ ਤੀਜੇ ਨੰਬਰ ਤੇ ਬੱਚੀ ਆ ਗਈ ਏ।
ਸੋ ਦੇਖੋ ਮੂੰਹ ਮੱਥੇ ਦਾ, ਫੇਸ ਕੁਆਲਿਟੀ ਸੋਹਣੀ ਆ, ਚੰਗੀ ਆ ਤੇ ਇਹ ਸਿਰ ਦੇ ਵਿੱਚ ਬੱਚੀ ਆ ਗਈ, ਸੋਹਣੀ ਵਹਿੜ ਤਿਆਰ ਹੋਊਗੀ। ਅੱਗੇ ਐਰ ਸਿਰ ਬਹੁਤ ਘੱਟ ਮਿਲਦੀ ਆਪਾਂ ਨੂੰ ਤੇ ਰਾਜੀ ਸੰਭੀ ਪਲੀ ਪੂਰਾ ਬੂਥੀ ਬਾਥੀ ਚੰਗੀ ਹੈ ਹਨਾ, ਜਿਵੇਂ ਕਿਹਾ ਬਾਤਾਂ।
ਛੇ ਦੇ ਬਈ ਚੰਗੀ ਦੁਬਾਰਾ। ਹਾਂ ਹਾਂ
ਤੇ ਥਣ ਚਾਰ ਹੀ ਆ, ਪ੍ਰਿੰਟ ਪੁੰਟ ਦੇਖੋ ਬੱਚੀ ਦੇ ਤੇ ਬਾਕੀ ਬੇਲ ਬੁਲ ਹੁਣੀ ਦਿਖਾਈ ਦਿੰਦੀ ਹੈ, ਜਿਵੇਂ ਕਿ ਜੰਮਦੇ ਸੂਲਾਂ ਦੇ ਮੂੰਹ ਦੇਖੇ। ਸੋਹਣੀ ਬੱਚੀ ਤਿਆਰ ਹੋਊਗਾ ਆਉਣ ਵਾਲੇ ਟਾਈਮ 'ਚ। ਲੈਗ ਸਕੋਰ ਵਗੈਰਾ ਖੜਨੀ ਵਗੈਰਾ ਦੇਖੋ ਥੱਲੇ ਤੋਂ ਪੂਰੀ ਸਾਫ ਸੁਥਰੀ।
ਬਈ ਇਹ ਤਿੰਨ ਚਾਰ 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 ਪੰਜ ਮਹੀਨੇ ਟੀਕਾ ਲੈ ਲੂ, ਵਧੀਆ ਸੇਵਾ ਕਰੂਗਾ।
ਠੀਕ ਹੈ, ਅੱਗੇ ਚਾਰ ਨੰਬਰ ਜਿਹੜੀ ਦੇਖੀ ਜਾਂਦੇ ਆਪਾਂ।
ਆਈ ਆ ਨੌ ਕੁ ਮਹੀਨੇ, ਨੌ ਦਸ ਮਹੀਨੇ ਦੇ
ਠੀਕ ਹੈ, ਥਣ ਚਾਰ ਹੀ ਆ ਇਹਦੇ।
ਖਾਣ ਸੀ।
ਸੋ ਥਣ ਦੇਖੋ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਨਾਲ ਹਨਾ।
ਹੂੰ ਹੂੰ
ਨੌ ਕੁ ਮਹੀਨੇ ਦੀ ਏਜ ਆ, ਚੰਗੀ ਵਧੀਆ ਦੁੱਧ ਦਾ ਨਾਲ ਸਾਂਭੀ ਪਈ ਕਿਸੇ ਬੰਦੇ ਦੀ ਹਨਾ।
ਪੂਰੀਆਂ ਬਈ ਸਾਂਭੀਆਂ ਹੋਈਆਂ ਚਾਰੀ।
ਸੋ ਕੱਚੀਆਂ ਬੱਚੀਆਂ ਦਿਖਾਉਂਦੇ ਪਏ ਆਪਾਂ ਜਮਾਂ। ਸੋ ਬਾਹਲੀ ਵੱਡੀ ਲੈ ਲੈਣਾ ਕਿ ਉਹਦਾ ਬਾਹਲਾ ਬੈਨੀਫਿਟ ਵੀ ਨਹੀਂ ਹੁੰਦਾ, ਰਿਪੀਟਰ ਵਗੈਰਾ ਕਈ ਵਾਰ ਹੋਈ ਹੁੰਦੀ ਆ।
ਹਾਂ ਹਾਂ ਆਏ ਬਈ ਘਰੇ ਤਿਆਰ ਕਰਿਆ ਲਾ।
ਜਾਇਜ਼ ਗੱਲ। ਸੋ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ ਪੂਰਾ ਵਧੀਆ। ਇਹ ਆ ਗਈ ਬੱਚੀ ਚੌਥੇ ਨੰਬਰ ਤੇ।
ਬਈ ਆਹੀ ਗੱਭਰੂ ਆਹੀ ਲੱਗ ਲੱਗ ਦੀਆਂ ਮੱਛੀਆਂ ਹੀ ਨੇ।
ਠੀਕ ਹੈ, ਇਹ ਤਾਂ ਪੰਜ ਛੇ ਮਹੀਨੇ ਸਾਂਭ ਕੇ ਇਹ ਲੈਣ ਦੇ ਕਾਬਲ ਆ ਬਿਲਕੁਲ।
ਹਾਂ ਹਾਂ।
ਸੋ ਨੱਬੇ ਹਜ਼ਾਰ ਪੰਦਰਾਂ ਤਰੇਹਠ ਇੱਕ ਸਤਾਰਾਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ।